ਰਾਤ ਦੇ 2 ਵਜੇ ਤੇ ਇੱਕ ਬੰਦੇ ਨੂੰ ਨੀਂਦ ਨਹੀਂ ਆ ਰਹੀ ਸੀ। ਉਹਨੇ ਚਾਹ ਪੀਤੀ, ਟੀਵੀ ਦੇਖਿਆ, ਇੱਧਰ ਉੱਧਰ ਗੇੜੇ ਕੱਢੇ, ਪਰ ਨੀਂਦ ਨਾ ਆਈ। ਅਖੀਰ ਥੱਕ ਕੇ ਥੱਲੇ ਆ ਕੇ ਕਾਰ ਕੱਢੀ ਤੇ ਸ਼ਹਿਰ ਦੇ ਵੱਲ ਚੱਲ ਪਿਆ। ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਲਾਈਟ ਜਗ ਰਹੀ ਸੀ। ਉਹਨੇ ਸੋਚਿਆ ਕਿ ਕਿਉਂ ਨਾ ਥੋੜ੍ਹੀ ਦੇਰ ਇੱਥੇ ਰੁਕ ਕੇ ਰੱਬ ਨੂੰ ਅਰਦਾਸ ਕਰਾਂ, ਸ਼ਾਇਦ ਮੇਰਾ ਮਨ ਜਿਹੜਾ ਥੋੜ੍ਹੀ ਦੇਰ ਦੇ ਲਈ ਸ਼ਾਂਤ ਹੋ ਜਾਏ, ਮੈਨੂੰ ਸ਼ਾਂਤੀ ਮਿਲ ਜਾਏ। ਤੇ ਜਦੋਂ ਉਹ ਅੰਦਰ ਗਿਆ, ਗੁਰਦੁਆਰਾ ਸਾਹਿਬ ਦੇ ਅੰਦਰ ਗਿਆ, ਤਾਂ ਕੀ ਦੇਖਦਾ ਵੀ ਉੱਥੇ ਇੱਕ ਹੋਰ ਬੰਦਾ ਬੈਠਾ, ਉਹ ਉਦਾਸ ਆ ਤੇ ਉਹਦੇ ਅੱਖਾਂ ਦੇ ਵਿੱਚੋਂ ਪਾਣੀ ਵਗ ਰਿਹਾ। ਉਹਨੇ ਪੁੱਛਿਆ ਕਿ ਤੂੰ ਇੰਨੀ ਰਾਤ ਨੂੰ ਇੱਥੇ ਕੀ ਕਰ ਰਿਹਾ? ਤਾਂ ਉਹ ਬੰਦੇ ਨੇ ਅੱਗੋਂ ਜਵਾਬ ਦਿੱਤਾ ਕਿ ਮੇਰੀ ਘਰਵਾਲੀ ਹਸਪਤਾਲ ਦੇ ਵਿੱਚ ਆ, ਸਵੇਰੇ ਉਹਦਾ ਆਪਰੇਸ਼ਨ ਆ ਤੇ ਉਹ ਮਰ ਜਾਊਗੀ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਉਹਦਾ ਇਲਾਜ ਜਿਹੜਾ ਉਹ ਕਰਵਾ ਸਕਾਂ। ਤਾਂ ਉਹਨੇ ਆਪਣੀ ਜੇਬ ਦੇ ਵਿੱਚ ਹੱਥ ਪਾਇਆ ਤੇ ਜੇਬ ਚੋਂ ਕਈ ਨੋਟ 2-2 ਹਜ਼ਾਰ ਦੇ ਕੱਢੇ ਤੇ ਉਹ ਬੰਦੇ ਨੂੰ ਦੇ ਦਿੱਤੇ। ਉਸ ਬੰਦੇ ਦੇ ਮੂੰਹ ਤੇ ਰੌਣਕ ਆ ਗਈ। ਜਿਹੜੇ ਬੰਦੇ ਨੇ ਉਹਨੂੰ ਪੈਸੇ ਦਿੱਤੇ ਸੀ ਤੇ ਉਹਨੇ ਆਪਣਾ ਕਾਰਡ ਵੀ ਦਿੱਤਾ ਤੇ ਕਿਹਾ ਕਿ ਇਹ ਮੇਰਾ ਨੰਬਰ ਆ, ਇਹ ਮੇਰਾ ਪਤਾ ਹੈਗਾ, ਜੇ ਤੈਨੂੰ ਹੋਰ ਪੈਸਿਆਂ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੀਂ। ਤਾਂ ਉਸ ਗਰੀਬ ਬੰਦੇ ਨੇ ਉਸ ਆਦਮੀ ਨੂੰ ਕਾਰਡ ਵਾਪਸ ਕਰ ਦਿੱਤਾ ਤੇ ਉਹਨੂੰ ਕਿਹਾ ਕਿ ਮੇਰੇ ਕੋਲੇ ਪਤਾ ਹੈਗਾ, ਮੇਰੇ ਕੋਲੇ ਐਡਰੈਸ ਹੈਗਾ। ਤਾਂ ਉਸ ਆਦਮੀ ਨੇ ਹੈਰਾਨ ਹੋ ਕੇ ਪੁੱਛਿਆ ਕਿ ਯਾਰ, ਮੈਂ ਤਾਂ ਤੈਨੂੰ ਪਹਿਲੀ ਵਾਰੀ ਮਿਲਿਆ, ਤਾਂ ਮੇਰਾ ਪਤਾ ਤੈਨੂੰ ਕਿਹਨੇ ਦਿੱਤਾ? ਤਾਂ ਉਸ ਗਰੀਬ ਬੰਦੇ ਨੇ ਕਿਹਾ ਕਿ ਮੇਰੇ ਕੋਲ ਤੁਹਾਡਾ ਨਹੀਂ, ਉਹਦਾ ਪਤਾ ਹੈਗਾ ਜਿਹਨੇ ਰਾਤ ਦੇ 3 ਵਜੇ ਤੁਹਾਨੂੰ ਇੱਥੇ ਘੱਲਿਆ। ਸੋ ਕਹਿਣ ਤੋਂ ਭਾਵ ਆ ਕਿ ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਆ, ਬਹੁਤ ਤਾਕਤ ਹੁੰਦੀ ਆ। ਜੇਕਰ ਆਪਾਂ ਸੱਚੇ ਦਿਲੋਂ ਅਰਦਾਸ ਕਰਦੇ ਹਾਂ ਤਾਂ ਉਹ ਜ਼ਰੂਰ ਪੂਰੀ ਹੁੰਦੀ ਆ। ਇਨਸਾਨ ਦੇ ਵਿੱਚ, ਬੰਦੇ ਦੇ ਅੰਦਰ ਗ੍ਰੈਟੀਟਿਊਡ ਦਾ ਜਿਹੜਾ ਭਾਵ ਆ ਨਾ, ਉਹ ਹੋਣਾ ਬਹੁਤ ਜ਼ਰੂਰੀ ਆ। ਜੇਕਰ ਉਹਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਆਪਾਂ ਸ਼ੁਕਰਗੁਜ਼ਾਰ ਨਹੀਂ ਨਾ ਹੋਵਾਂਗੇ, ਤਾਂ ਉਹ ਵੀ ਅੱਗੇ ਤੋਂ ਆਪਣੀ ਬਾਂਹ ਨਹੀਂ ਫੜਦਾ। ਜੇਕਰ ਹਰ ਰੋਜ਼ ਆਪਾਂ ਉਹਦਾ ਸ਼ੁਕਰਾਨਾ ਕਰਾਂਗੇ, ਜੋ ਕੁਝ ਆਪਣੇ ਕੋਲ ਹੈਗਾ ਉਹਦੇ ਪ੍ਰਤੀ ਉਹਦਾ ਸ਼ੁਕਰਾਨਾ ਕਰਾਂਗੇ, ਤਾਂ ਉਹ ਉਸ ਤੋਂ ਵੀ ਜ਼ਿਆਦਾ ਦੁੱਗਣਾ ਦਿੰਦਾ ਆਪਾਂ ਨੂੰ। ਤਾਂ ਕਦੇ ਵੀ ਉਹਦੇ ਅਹਿਸਾਨਾਂ ਨੂੰ ਨਹੀਂ ਭੁੱਲਣਾ ਚਾਹੀਦਾ, ਕੁਝ ਚੀਜ਼ਾਂ ਉਸ ਪਰਮਾਤਮਾ ਤੇ ਵੀ ਛੱਡਣੀਆਂ ਚਾਹੀਦੀਆਂ। ਸੋ ਜਿੰਨਾ ਵੀ ਹੋਵੇ ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ ਤੇ ਹਰ ਰੋਜ਼ ਉਹਦਾ ਸ਼ੁਕਰਾਨਾ ਕਰੋ ਕਿ ਅੱਜ ਦਾ ਦਿਨ ਜਿਹੜਾ ਹੈਗਾ ਵਧੀਆ ਚੜ੍ਹਿਆ। ਦਿਨ ਜਿਹੜਾ ਛਿਪਣ ਤੋਂ ਬਾਅਦ ਉਹਦਾ ਫਿਰ ਸ਼ੁਕਰਾਨਾ ਕਰੋ ਕਿ ਅੱਜ ਦਾ ਦਿਨ ਜਿਹੜਾ ਤੇਰੀ ਰਜ਼ਾ ਦੇ ਵਿੱਚ ਵਧੀਆ ਲੰਘਿਆ। ਸੋ ਸ਼ੁਕਰਾਨੇ ਦਾ ਭਾਵ ਬੰਦੇ ਦੇ ਦਿਲ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਸੱਚੇ ਦਿਲੋਂ ਅਰਦਾਸ ਕਰਿਆ ਕਰੋ, ਸੱਚੇ ਦਿਲੋਂ ਉਸ ਪਰਮਾਤਮਾ ਨੂੰ ਯਾਦ ਕਰਿਆ ਕਰੋ।